ਗੁਰਦਾਸਪੁਰ ਦੇ ਸੋਸ਼ਲ ਮੀਡੀਆ ਤੇ ਦੁਕਾਨ ਤੇ ਅੱਗ ਲਾਉਣ ਦੇ ਇੱਕ ਦੋਸ਼ੀ ਦੇ ਪਿਤਾ ਨੂੰ ਪੈਸੇ ਭਰਨ ਦਾ ਦਬਾਅ ਪਾਉਣ ਵਾਲੇ ਫਤਿਹਗੜ ਚੂੜੀਆਂ ਥਾਣੇ ਵਿੱਚ ਤਾਇਨਾਤ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੂੰ ਪੁਲਿਸ ਦੇ ਅਧਿਕਾਰੀਆਂ ਵੱਲੋਂ ਮੁਅਤਲ ਕਰ ਦਿੱਤਾ ਗਿਆ ਪੁਲਿਸ ਅਧਿਕਾਰੀਆਂ ਵੱਲੋਂ ਟੀਵੀ ਚੈਨਲ ਤੇ ਖਬਰ ਚੱਲਣ ਤੋਂ ਕੁਝ ਹੀ ਘੰਟੇ ਸਬ ਇੰਸਪੈਕਟਰ ਪਲਵਿੰਦਰ ਸਿੰਘ ਖਿਲਾਫ ਇਹ ਐਕਸ਼ਨ ਲਿਆ ਗਿਆ ਡੀਐਸਪੀ ਵਿਪਨ ਗੱਲ ਇਹਦਾ ਜੀ ਮੈਂ ਥਾਰਿਆਂ ਫਰੇਗਾ ਚੂੜੀਆਂ ਵਿਸ਼ੇ ਬਤੌਰ ਤੇ ਪੀਸੀ ਅਫਸਰ ਆ ਜੇ ਸਬਸਟ੍ਰਕਚਰ ਪਗੰਦਰ ਸਿੰਘ ਉੱਥੇ ਲਗਾਇਆ। ਛੇ ਤੀ ਨੂੰ ਇਹਨਾਂ ਤਿੰਨ ਮੁੰਡਿਆਂ ਨੇ ਮਤਲਬ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버ਗਰ ਖਾਦੇ ਆ ਤੇ 버ਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਿਹੜੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਹੋਣਾ। ਉਹਨੂੰ ਇਹਨਾਂ ਨੇ ਸ਼ੇਰ ਸ਼ਰ ਕੀਤੀ ਆ ਤੇ ਮਲਪਤ ਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਨਾ ਫਰੈਂਡਸ਼ਿਪ ਕਰ ਲਈਆ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਚ ਕਿੱਟ ਮਾਰ ਕੇ ਤੇ ਕੜੇ ਦੇ वार ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟ ਮਾਰ ਕੇ ਵੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ 'ਚ ਕਿੱਟ ਵਰਜਨ ਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ ਐਮ ਆ ਆਰ ਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੋੜੇ ਹੋਗੇ ਕਿਉਂਕਿ ਇਹਨਾਂ ਦੇ ਮੁੰਡੇ ਕ੍ਰਿਮੀਨਲ ਸੀਗੇ ਇੱਕ ਘਰਾਂ ਤੋਂ ਭਗੋੜੇ ਹੋ ਗਏ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤੁਹਾਡੀ ਯੋਹ ਕਰਦਾ ਅਸੀਂ ਤੁਹਾਡਾ ਨੁਕਸਾਨ ਕਰਦਾ ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਤਲਬ ਪ੍ਰੀਤ ਪਾਣੇ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਸਾਮਾਨ ਸੀ ਸਾਰਾ ਸਾੜ ਕੇ ਤੇ ਆਪ ਸੁਆਹ ਕਰਤਾ ਉਹਨਾਂ ਨੇ ਕੰਪਲੀਟ ਕੀਤੀ ਵੀ ਸਾਡਾ ਜਿਹੜਾ ਉਹਨਾਂ ਨੂੰ ਧਮਕੀਆਂ ਦਿੰਦੇ ਤੇ ਇਹਨਾਂ ਬੰਦਿਆਂ ਜਿੰਨਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਤੇ ਇਹਨਾਂ ਦੀ ਆਸਰੇ ਚ ਬੈ ਕੇ ਉਹ ਉਹਨਾਂ ਕਹਿੰਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਵੀ ਅਸੀਂ ਪਰਚੇ ਚ ਕੀ ਲਾਣਾ ਸਾਡਾ ਨੁਕਸਾਨ ਹੋਇਆ ਤੁਸੀਂ ਸਾਡਾ ਨੁਕਸਾਨ ਭਰ ਦਿਓ ਇਹਨਾਂ ਨੇ ਬਾਹਰ ਮੋਦਰ ਬੰਦਿਆ ਨੇ ਸ਼ਹਿਰ ਵਿੱਚ ਮੋਦਰ ਬੰਦਿਆ ਨੇ ਵਿੱਚ ਬੈ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਰਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1 ਫੇਰ ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਸੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਢਿਹੜ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ ਜਿਹੜੀ ਤੀਜੀ ਢਿਹੜ ਸੀ ਅਜੇ ਡੁੰਗਰ ਅਜ ਇਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ ਤਾਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੋਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ ਸਿਰਨਗਰ ਜਾਂਦਾ ਵਾ ਉਥੋਂ ਹੀ ਹੈਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘੋੜਾ ਜਾਂਦਾ ਵਾ ਮੇਰਾ ਇਹਨਾਂ ਇਸ ਇਸ ਫੈਸਲੇ 'ਚ ਕੋਈ ਲੈ ਨਹੀਂ ਦਿੰਦੀ ਆ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਟੂਰੀਆ ਸ਼ਹਿਰ ਦੇ ਮੋਹਰ ਪੈਂਦੇ ਆ ਜਿਹੜੇ ਜੁੰਮੇਰ ਵਿਅਕਤੀ ਐਮਸੀ ਵੀ ਘਰ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਿਆ ਵਾ ਮੇਰਾ ਇਹ ਸਪੈਸੀਟੀ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਨੂੰ ਜਰੂਰ ਕਹਾਂ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਪੈਸੇ ਭਰ ਦਿਓ ਇਹ ਕਹਿੰਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਤੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ ਅਜਾ ਮਿਰਤਲ ਜਾ ਲਾਇਆ ਤੇ ਕੋਈ ਚਾਹੀ ਨਹੀਂ ਆ ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਜਮਾਨਤ ਕਹਾਣੀ ਬਣਾ ਕੇ ਦੇ ਮੇਰੀ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਟਾਈਲ ਨਹੀਂ ਆ